ਫਰਵਰੀ ਮਹੀਨੇ ਤੋਂ ਕਿਸਾਨ ਐਮਐਸਪੀ ਦੀ ਮੰਗ ਨੂੰ ਲੈ ਕੇ Khanori ਅਤੇ Shambu ਬਾਰਡਰ ਦੇ ਉੱਪਰ ਮੋਰਚਾ ਲਾ ਕੇ ਬੈਠੇ ਹੋਏ ਹਨ। ਦੂਜੇ ਪਾਸੇ ਹਰਿਆਣਾ ਸਰਕਾਰ ਵੱਲੋਂ ਬਾਰਡਰਾਂ ਦੇ ਉੱਪਰ ਦੀਵਾਰਾਂ ਬਣਾ ਕੇ ਕਿਸਾਨਾਂ ਨੂੰ ਰੋਕਿਆ ਗਿਆ ਸੀ। ਇਸ ਪੂਰੇ ਮਾਮਲੇ ਦੇ ਵਿੱਚ ਹਾਈ ਕੋਰਟ ਵੱਲੋਂ ਸੱਤ ਦਿਨਾਂ ਦੇ ਅੰਦਰ ਅੰਦਰ ਜਿਹੜਾ ਸ਼ੰਭੂ ਬਾਰਡਰ ਆ ਉਹ ਖੋਲ੍ਹਣ ਦੇ ਆਦੇਸ਼ ਦਿੱਤੇ ਹਨ। ਇਸ ਨੂੰ ਲੈ ਕੇ ਅੱਜ ਸ਼ੰਭੂ ਬਾਰਡਰ ਦੇ ਉੱਪਰ ਪਹਿਲਾਂ ਇੱਕ ਬੈਠਕ ਹੁੰਦੀ ਹੈ ਕਿਸਾਨਾਂ ਦੀ, ਦੂਜੇ ਪਾਸੇ Khanori border ਦੇ ਉੱਪਰ ਜਿਹੜੇ ਗੈਰ ਰਾਜਨੀਤਿਕ ਕਿਸਾਨ ਸੰਗਠਨ ਨੇ ਉਹਨਾਂ ਦੀ ਬੈਠਕ ਹੁੰਦੀ ਹੈ ਤੇ ਉਸ ਤੋਂ ਬਾਅਦ ਹੁਣ ਗੈਰ ਰਾਜਨੀਤਿਕ ਕਿਸਾਨ ਸੰਗਠਨ ਅਤੇ ਜਿਹੜੇ ਦੂਸਰੇ ਫੋਰਮ ਨੇ, ਦੋਨਾਂ ਫੋਰਮਾਂ ਦੀ ਜਿਹੜੀ ਸਾਂਝੀ ਬੈਠਕ ਆ ਜਿਹੜੀ ਉਹ ਹੁਣ ਚੱਲ ਰਹੀ ਹੈ। ਕੁਝ ਘੰਟਿਆਂ ਦੀ ਜਿਹੜੀ ਦੋ ਤਿੰਨ ਘੰਟਿਆਂ ਦੀ ਜਿਹੜੀ ਇਹ ਬੈਠਕ ਚੱਲੇਗੀ, ਬੈਠਕ ਦੇ ਵਿੱਚ ਅਹਿਮ ਫੈਸਲੇ ਜਿਹੜੇ ਨੇ ਉਹ ਲਏ ਜਾਣਗੇ, ਜਿਹਦੇ ਵਿੱਚ ਕਿਸਾਨ ਆਗੂ sarwan singh pandher ਦਾ ਕਹਿਣਾ ਹੈਗਾ ਕਿ ਇਹਦੇ ਵਿੱਚ ਨਵਨੀਤ ਦਾ ਮਾਮਲਾ ਵੀ ਵਿਚਾਰਿਆ ਜਾਏਗਾ, ਕਿਉਂਕਿ ਨਵਨੀਤ ਜੇਲ੍ਹ ਦੇ ਵਿੱਚ ਬੰਦ ਹੈ ਤੇ ਉਸ ਨੂੰ ਲੈ ਕੇ ਕਿਸ ਤਰ੍ਹਾਂ ਪ੍ਰੋਟੈਸਟ ਕਰਨਾ। ਤੇ ਨਾਲ ਦੀ ਨਾਲ ਜਿਹੜਾ ਹਾਈ ਕੋਰਟ ਵੱਲੋਂ ਆਦੇਸ਼ ਆਏ ਨੇ ਕਿ ਸੱਤ ਦਿਨਾਂ ਦੇ ਅੰਦਰ ਅੰਦਰ ਜਿਹੜਾ ਰੋਡ ਆ, ਜਿਹੜਾ ਹਾਈਵੇ ਆ, ਉਹ ਖੋਲ੍ਹਿਆ ਜਾਵੇ, ਇਸ ਨੂੰ ਲੈ ਕੇ ਹੀ ਵਿਚਾਰ ਚਰਚਾ ਹੋਣਗੀਆਂ ਤੇ ਕੀ ਕਿਸਾਨਾਂ ਦੀ ਰਣਨੀਤੀ ਹੋਏਗੀ, ਕੀ ਕੋਰਟ ਨੇ ਕਿਹਾ ਹੈਗਾ ਤੇ ਕੀ ਹਰਿਆਣਾ ਸਰਕਾਰ ਆਪਣਾ ਤਰਕ ਦਿੰਦੀ ਹੈ। ਇਸ ਦੇ ਉੱਪਰ ਕਿਸਾਨ ਜਿਹੜੇ ਨੇ ਆਪਣਾ ਵਿਚਾਰ ਆ ਜਿਹੜਾ ਉਹ ਕਰ ਰਹੇ ਨੇ, ਜਿਹਦੇ ਵਿੱਚ ਸਰਵਣ ਪੰਧੇਰ, ਜਗਜੀਤ ਸਿੰਘ ਡੱਲੇਵਾਲ ਦੇ ਨਾਲ ਜਸਵਿੰਦਰ ਸਿੰਘ ਲੌਂਗੋਵਾਲ, ਹੋਰ ਵੱਡੇ ਜਿਹੜੇ ਕਿਸਾਨ ਨੇਤਾ ਨੇ ਜਿਹੜੇ ਉਹ ਇਸ ਸਮੇਂ ਮੌਜੂਦ ਨੇ। ਬੈਠਕ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਆਖਰਕਾਰ ਫੈਸਲਾ ਕੀ ਲੈਣਗੇ, ਪਰ ਸੂਤਰਾਂ ਦੇ ਹਵਾਲੇ ਤੋਂ ਅਗਰ ਗੱਲ ਕੀਤੀ ਜਾਵੇ ਤਾਂ ਇਹ ਖਬਰ ਸਾਹਮਣੇ ਆਈ ਹੈ ਕਿ ਕਿਸਾਨਾਂ ਨੂੰ ਅਲਰਟ ਕਰ ਦਿੱਤਾ ਗਿਆ। ਕਿਸਾਨਾਂ ਨੂੰ ਇਹ ਕਹਿ ਦਿੱਤਾ ਗਿਆ ਕਿ ਤੁਸੀਂ ਆਪਣੀਆਂ ਟਰੈਕਟਰ ਟਰਾਲੀਆਂ ਤਿਆਰ ਰੱਖੋ, ਹਰ ਟਰਾਲੀ ਦੇ ਵਿੱਚ ਜਿਹੜੀਆਂ ਤੰਬੂ ਜਿਹੜੇ ਇਸ ਸਮੇਂ ਲੱਗੇ ਹੋਏ ਨੇ ਉਹਨਾਂ ਤੰਬੂਆਂ ਦੇ ਵਿੱਚ ਸੱਤ ਤੋਂ ਦਸ ਬੰਦੇ ਜਿਹੜੇ ਹੋਣੇ ਚਾਹੀਦੇ ਨੇ, ਤਾਂ ਜੋ ਕਿਸੇ ਟਾਈਮ ਅਗਰ ਰੋਡ ਖੁੱਲ੍ਹ ਜਾਂਦੇ ਨੇ ਤਾਂ ਕਿਸਾਨ ਦਿੱਲੀ ਵੱਲ ਨੂੰ ਕੂਚ ਕਰਨਗੇ, ਤਾਂ ਉਸ ਤੋਂ ਲੈ ਕੇ ਤਾਂ ਜੋ ਜਿਹੜੇ ਤੰਬੂ ਨੇ ਇਹ ਸਮੇਟੇ ਜਾਣ ਤੇ ਇਸ ਤੋਂ ਲੈ ਕੇ ਆਪਣੀਆਂ ਮੰਗਾਂ ਦੇ ਲਈ ਦਿੱਲੀ ਵੱਲ ਵਧਿਆ ਜਾਵੇ। ਹੁਣ ਫੈਸਲਾ ਕੀ ਆਏਗਾ, ਕਿ ਕਿਸਾਨ ਨੂੰ ਅਪੀਲ ਹੋਵੇਗੀ, ਕਿ ਸਰਕਾਰ ਸਹਿਮਤੀ ਬਣਾਏਗੀ, ਹਾਈ ਕੋਰਟ ਦੇ ਫੈਸਲੇ ਨੂੰ ਜਿਹੜਾ ਲਾਗੂ ਕੀਤਾ ਜਾਏਗਾ, ਕਿਉਂਕਿ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਚਲਿਆ ਗਿਆ ਹੈਗਾ। ਸੁਪਰੀਮ ਕੋਰਟ ਦੇ ਵਿੱਚ ਕਦੋਂ ਸੁਣਵਾਈ ਹੁੰਦੀ ਆ, ਇਹ ਜਿਹੜੀਆਂ ਚੀਜ਼ਾਂ ਨੇ ਉਹ ਦੇਖਣ ਵਾਲੀਆਂ ਹੋਣਗੀਆਂ। ਕੈਮਰਾਮੈਨ ਬਲਵੀਰ ਦੇ ਨਾਲ ਵਿੱਕੀ ਬੋਲਰ, Punjab Tak, Khanori border, Sangrur.